ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ, ਥੋੜੇ ਜਿਹੇ ਪਾਰਟੀ ਵੇਅਰ ਸੂਟ ਵੀ ਲੈ ਕੇ ਆਏ ਹਾਂ ਅਸੀਂ ਤੁਹਾਡੇ ਵਾਸਤੇ ਆਫਰ ਦੇ ਵਿੱਚ, ਤੇ ਅੱਜ ਦੇ ਜਿਹੜੇ ਪਲੇਨ ਪੀਸ ਲੈ ਕੇ ਆਏ ਹਾਂ ਬੜੇ ਖਾਸ ਜਿਹੇ ਰਹਿਣ ਵਾਲੇ ਆ ਜੀ। ਤੇ ਮੇਰੀ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਬਹੁਤ ਸੋਹਣੇ ਪੀਸ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਅੱਜ। ਠੀਕ ਹੈ ਜੀ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਠੀਕ ਹੈ ਜੀ, ਮੇਰੀਆਂ ਭੈਣਾਂ ਦੀ ਕਾਫੀ ਰਿਕੁਐਸਟ ਹੁੰਦੀ ਹੈ ਕਿ ਕਾਟਨ ਦੇ ਸੂਟ ਲੈ ਕੇ ਆਓ ਜੀ, ਕਾਟਨ ਦੇ ਕੱਟ ਪੀਸ ਲੈ ਕੇ ਆਓ ਜੀ, ਕਿਉਂਕਿ ਬਹੁਤ ਟਾਈਮ ਗਰਮੀ ਪੈਣੀ ਹੈ ਜੀ, ਹਜੇ ਮੌਸਮ ਠੰਡਾ ਚੱਲ ਰਿਹਾ। ਅਸੀਂ ਤੁਹਾਡੇ ਵਾਸਤੇ ਬਹੁਤ ਸਾਰੇ ਕਾਟਨ ਦੇ ਕੱਟ ਪੀਸ ਵੀ ਲੈ ਕੇ ਆਵਾਂਗੇ ਤੇ ਸੂਟ ਵੀ ਸਾਡੇ ਕੋਲੇ ਆਉਣਗੇ, ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਆਉਣਗੇ। ਥੋੜੀ ਵੇਟ ਕਰੋ ਜੀ ਸਾਡੀ। ਇਸ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਇਹ ਵਾਲੇ ਜਿਹੜੇ ਹੈਂਡ ਵਰਕ ਵਾਲੇ ਸੂਟ ਲੈ ਕੇ ਆਏ ਤੁਹਾਡੇ ਵਾਸਤੇ ਥੋੜੇ ਜਿਹੇ ਆਫਰ ਦੇ ਵਿੱਚ, ਚੈੱਕ ਕਰ ਸਕਦੇ ਹੋ ਤੁਸੀਂ, ਇਹਦਾ ਲਾਭ ਲੈ ਸਕਦੇ ਹੋ। ਇਹ ਵਾਲਾ ਸੂਟ ਦੇਖੋ ਜੀ, ਪੂਰਾ ਹੈਂਡ ਵਰਕ ਨਾਲ ਟੱਚ ਸੂਟ ਹੈ ਜੀ। ਨੀਚੇ ਘੇਰੇ ਤੇ ਦੇਖ ਸਕਦੇ ਹੋ ਤੁਸੀਂ ਪੈਚ ਵਰਕ ਹੋਇਆ, ਹੈਂਡ ਵਰਕ ਸੂਟ ਹੈ ਜੀ, ਬੜਾ ਪਿਆਰਾ ਜਿਹਾ। ਤੇ ਇਹਦੇ ਨਾਲ ਹੀ ਰਹਿਣ ਵਾਲਾ ਬੜਾ ਸੋਹਣਾ ਜਿਹਾ ਹੈਵੀ ਦੁਪੱਟਾ। ਠੀਕ ਹੈ ਜੀ, ਸਟੱਫ ਰਹਿਣ ਵਾਲਾ ਹੈਗਾ ਮੰਚਲੀ ਸਿਲਕ ਦੇ ਵਿੱਚ। ਠੀਕ ਹੈ ਜੀ, ਇਹ ਵਾਲਾ ਰਹਿਣ ਵਾਲਾ ਹੈਵੀ ਦੁਪੱਟਾ, ਇਹ ਨਾਲ ਲੈਸ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ, ਫੋਰ ਸਾਈਡ ਵਰਕ ਹੈ, ਹੈਵੀ ਦੁਪੱਟਾ ਰਹਿਣ ਵਾਲਾ ਜਿਹਦੇ ਨਾਲ ਬੜਾ ਪਿਆਰਾ ਜਿਹਾ ਸੂਟ ਰਹੂਗਾ ਜੀ। ਇਹ ਮੰਚਲੀ ਸਿਲਕ ਦੇ ਵਿੱਚ ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਹੈਂਡ ਵਰਕ ਸੂਟ ਟੱਚ ਹੈ, ਪੈਚ ਵਰਕ ਹੋਇਆ ਜੀ। ਠੀਕ ਹੈ ਜੀ, ਪ੍ਰਾਈਸ ਸਿਰਫ ਰਹਿਣ ਵਾਲੀ ਇਹਦੀ 1500 ਰੁਪਏ। 1500 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਆਫਰ ਪ੍ਰਾਈਸ ਲਾਤੀ ਅਸੀਂ ਤੁਹਾਡੇ ਵਾਸਤੇ। ਠੀਕ ਹੈ ਜੀ, ਇਸ ਤੋਂ ਅੱਗੇ ਤੁਹਾਨੂੰ ਇਹਦੇ ਵਿੱਚ ਮਿਲਣ ਵਾਲਾ ਕਲਰ ਮੋਰ ਪੰਖੀਆ ਦੇਖ ਸਕਦੇ ਹੋ ਜੀ। ਇੱਕ ਕਲਰ ਮਿਲੂਗਾ ਤੁਹਾਨੂੰ ਮੋਰ ਪੰਖੀਆ, ਬਹੁਤ ਪਿਆਰਾ ਕਲਰ ਰਹਿਣ ਵਾਲਾ ਹੈ। ਤੇ ਇਹ ਵਾਲੀ ਰਹਿਣ ਵਾਲੇ ਨਾਲ ਦੁਪੱਟਾ, ਸਿਰਫ 1500 ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਠੀਕ ਹੈ ਜੀ, ਹੈਂਡ ਵਰਕ ਟੱਚ ਸੂਟ ਰਹਿਣ ਵਾਲੇ ਆ, ਮੰਚਲੀ ਸਿਲਕ ਦੇ ਵਿੱਚ ਰਹਿਣ ਵਾਲੇ, ਆਫਰ ਦੇ ਵਿੱਚ ਸੂਟ ਲਗਾਤੇ ਆ ਜੀ। ਇਸ ਤੋਂ ਅੱਗੇ ਸਾਡੇ ਕੋਲ ਸੂਟ ਰਹਿਣ ਵਾਲਾ ਜੀ ਸ਼ਿਮਰ ਬਾਂਦਨੀ ਪ੍ਰਿੰਟ ਦੇ ਵਿੱਚ। ਦੇਖੋ ਜੀ, ਇਹ ਵਾਲਾ ਕਾਫੀ ਫੇਮਸ ਰਿਹਾ ਜੀ। ਇਹ ਵਾਲਾ ਜਿਹੜਾ ਪ੍ਰਿੰਟ ਹੈ ਨਾ ਬਾਂਦਨੀ ਦੇ ਵਿੱਚ, ਬਹੁਤ ਫੇਮਸ ਪ੍ਰਿੰਟ ਹੈ ਤੇ ਕਾਫੀ ਇਹਦੀ ਮੰਗ ਵੀ ਹੈ ਇਹ ਵਾਲੇ ਪ੍ਰਿੰਟ ਦੀ ਐਦਾ ਬਾਂਦਨੀ ਦੇ ਵਿੱਚ। ਇਹ ਤੁਸੀਂ ਸੂਟ ਦੇਖ ਸਕਦੇ ਹੋ, ਉੱਪਰ ਨੈਕ ਬਣਿਆ ਹੋਇਆ ਬੜਾ ਪਿਆਰਾ ਜਿਹਾ, ਵੀ ਸ਼ੇਪ ਨੈਕ ਬਣਿਆ ਵਾ, ਹੈਂਡ ਵਰਕ ਨਾਲ ਸੂਟ ਟੱਚ ਹੈ ਜੀ। ਇਹ ਵੀ ਬਾਟਮ ਵੀ ਬੜੀ ਪਿਆਰੀ ਜੀ ਮਿਲਣ ਵਾਲੀ ਹੈ। ਠੀਕ ਹੈ ਜੀ, ਸਿਲਕ ਦੇ ਵਿੱਚ ਬਾਟਮ ਰਹੂਗੀ, ਬਾਟਮ ਦੇ ਉੱਪਰ ਵੀ ਤੁਹਾਨੂੰ ਮੂਹਰੀ ਉੱਪਰ ਵਰਕ ਮਿਲੂਗਾ ਜੀ। ਕਲਰ ਬੜਾ ਪਿਆਰਾ ਜਿਹਾ ਲੈ ਕੇ ਆਏ ਤੁਹਾਡੇ ਵਾਸਤੇ। ਦੇਖੋ ਜੀ, ਇਹ ਵਾਲਾ ਰਹਿਣ ਵਾਲਾ ਇਹਦੀ ਮੂਹਰੀ ਦੇ ਉੱਪਰ ਵਰਕ। ਠੀਕ ਹੈ ਜੀ, ਦੁਪੱਟਾ ਵੀ ਰਹਿਣ ਵਾਲਾ ਹੈਗਾ ਔਰਗੈਂਜ਼ਾ ਟੈਬੀ ਦੇ ਵਿੱਚ, ਬੜਾ ਪਿਆਰਾ ਜਿਹਾ ਲੈਸਾਂ ਦੇ ਨਾਲ ਡਿਜ਼ਾਈਨਰ ਦੁਪੱਟਾ ਰਹਿਣ ਵਾਲਾ, ਬੜਾ ਖੁੱਲਾ ਡੁੱਲਾ। ਠੀਕ ਹੈ ਜੀ, ਔਰਗੈਂਜ਼ਾ ਟੈਬੀ ਦੇ ਵਿੱਚ ਦੁਪੱਟਾ ਰਹੂਗਾ, ਦੇਖ ਸਕਦੇ ਹੋ ਦੁਪੱਟਾ, ਬਹੁਤ ਪਿਆਰੀ ਲੁੱਕ ਹੈ ਸੂਟ ਦੀ।
ਇਹ ਵਾਲਾ ਆਊਗਾ ਮੂਹਰੀ ਦੇ ਉੱਪਰ ਵਰਕ, ਦੇਖ ਸਕਦੇ ਹੋ ਤੁਸੀਂ, ਨੈਕ ਉੱਪਰ ਵਰਕ ਆਊਗਾ ਤੇ ਪ੍ਰਾਈਸ ਰਹਿਣ ਵਾਲੀ ਇਹਦੀ ਸਿਰਫ 1600 ਰੁਪਏ। ਠੀਕ ਹੈ ਜੀ, 1600 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ। ਬਹੁਤ ਹੀ ਪਿਆਰਾ ਸ਼ਿਮਰ ਦੇ ਵਿੱਚ, ਬਾਂਦਨੀ ਪ੍ਰਿੰਟ ਦੇ ਵਿੱਚ। ਇੱਕ ਇਹਦੇ ਵਿੱਚ ਕਲਰ ਮਿਲੂਗਾ ਇਹ ਵਾਲਾ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਹੈ। ਦੇਖੋ ਜੀ, ਬਹੁਤ ਪਿਆਰਾ ਕਲਰ ਰਹਿਣ ਵਾਲਾ, ਸੋਬਰ ਸਿੰਪਲ ਸੂਟ ਰਹਿਣ ਵਾਲਾ, ਬੜਾ ਪਿਆਰਾ ਜਿਹਾ ਡਿਜ਼ਾਈਨਰ ਇਹ ਵਾਲਾ ਰਹੂਗਾ, ਇਹਦੇ ਨਾਲ ਦੁਪੱਟਾ। ਬਹੁਤ ਪਿਆਰਾ ਸੂਟ ਲੈ ਕੇ ਆਏ ਤੁਹਾਡੇ ਵਾਸਤੇ, ਸਿਰਫ ਪ੍ਰਾਈਸ ਰਹਿਣ ਵਾਲੀ ਹੈ 1600 ਰੁਪਏ। 1600 ਰੁਪਏ ਦੇ ਵਿੱਚ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਜੋ ਤੁਹਾਡੇ ਵਾਸਤੇ ਬੜੇ ਸੋਹਣੇ ਅੱਜ ਡਿਜ਼ਾਈਨਰ ਜਿਹੇ ਪੀਸ ਰਹਿਣ ਵਾਲੇ ਆ ਜੀ। ਠੀਕ ਹੈ ਜੀ, ਬਹੁਤ ਪਿਆਰੇ ਡਿਜ਼ਾਈਨਰ ਜਿਹੇ ਪੀਸ ਰਹਿਣਗੇ, ਦੇਖ ਸਕਦੇ ਹੋ, ਦਿਖਾਉਣੇ ਆ ਤੁਹਾਨੂੰ ਉਹ ਵੀ ਵੀਡੀਓ। ਅੱਜ ਦੇ ਪੀਸ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ। ਦੇਖੋ ਜੀ, ਖੀਨ ਖਾਬ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ ਜੀ। 3.5 ਮੀਟਰ ਦੀ ਕੱਟ ਵਿੱਚ ਰਹੂਗੀ ਸ਼ਰਟ ਖੀਨ ਖਾਬ ਦੇ ਵਿੱਚ। ਪ੍ਰਾਈਸ ਰਹੂਗਾ ਜੀ ਇਹਦਾ 250 ਰੁਪਏ। 250 ਦੇ ਰੁਪਏ ਵਿੱਚ ਤੁਸੀਂ ਬਿਲਕੁਲ ਪਿਓਰ ਖੀਨ ਖਾਬ ਦੀ ਸਾਡੇ ਕੋਲੋਂ ਸ਼ਰਟ ਲੈ ਸਕਦੇ ਹੋ ਜੀ। ਚੈੱਕ ਕਰੋ ਜੀ, ਪਿਓਰ ਖੀਨ ਖਾਬ ਦੇ ਵਿੱਚ। ਠੀਕ ਹੈ ਜੀ, ਸ਼ਰਟ ਲੈ ਸਕਦੇ, ਸਿਰਫ 250 ਦੇ ਵਿੱਚ ਤੁਹਾਨੂੰ ਇਹ ਵਾਲੀ ਸ਼ਰਟ ਪੈਣ ਵਾਲੀ ਹੈ। 3.5 ਮੀਟਰ ਦੀ ਕੱਟ ਹੈ, ਜਿੰਨਾ ਮਰਜ਼ੀ ਹੈਲਥੀ ਬੰਦਾ ਇਹਨੂੰ ਲੈ ਸਕਦਾ। ਇਹ ਵਾਲਾ ਤੁਸੀਂ ਨਾਲ ਇਹਦੇ ਨਾਲ ਮੈਚਿੰਗ ਪੀਸ ਲੈ ਸਕਦੇ ਹੋ ਵੈਲਵਟ ਦਾ। ਦੇਖੋ ਜੀ, ਇਹ ਵੈਲਵਟ ਸਿਲਕ ਹੈ, ਇਹ ਤੁਹਾਨੂੰ 200 ਰੁਪਏ ਚ ਪੈਣ ਵਾਲਾ ਪੀਸ ਹੈ। ਠੀਕ ਹੈ ਜੀ, 200 ਰੁਪਏ ਦੇ ਵਿੱਚ ਪਊਗਾ ਇਹ ਵਾਲਾ ਪੀਸ ਵੈਲਵਟ ਦਾ ਤੇ 250 ਦੀ ਤੁਹਾਨੂੰ ਇਹ ਸ਼ਰਟ ਪੈਣ ਵਾਲੀ ਹੈ। ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਬਲੈਕ ਦੇ ਵਿੱਚ ਜਿੰਮੀ ਚੂ ਦੇ ਵਿੱਚ ਰਹਿਣ ਵਾਲਾ ਪੀਸ ਹੈ। ਉੱਪਰ ਦੇਖੋ ਸੀਕੁਐਂਸ ਸਿੱਪੀ ਵਰਕ ਹੋਇਆ ਜੀ ਇਹਦੇ। ਬਲੈਕ ਦੇ ਵਿੱਚ ਦੇਖੋ ਜੀ, ਸੀਕੁਐਂਸ ਸਿੱਪੀ ਵਰਕ ਹੋਇਆ, ਦੇਖ ਸਕਦੇ ਹੋ ਸਾਰੇ ਉੱਪਰ ਸੀਕੁਐਂਸ ਸਿੱਪੀ ਵਰਕ ਹੋਇਆ। ਇਹ ਵੀ ਤੁਹਾਨੂੰ 250 ਰੁਪਏ ਦੇ ਵਿੱਚ ਸੂਟ ਪੈਣ ਵਾਲਾ ਜੀ। ਦੇਖੋ ਜੀ, 250 ਰੁਪਏ ਦੇ ਵਿੱਚ ਤੁਹਾਨੂੰ ਸੂਟ ਪੈਣ ਵਾਲਾ, ਸੀਕੁਐਂਸ ਸਿੱਪੀ ਵਰਕ ਰਹਿਣ ਵਾਲਾ ਜੀ। ਸਕਦੇ ਹੋ ਤੁਸੀਂ ਪੂਰੇ ਸੂਟ ਉੱਪਰ ਸੀਕੁਐਂਸ ਸਿੱਪੀ ਵਰਕ ਹੋਇਆ ਜੀ। ਪ੍ਰਾਈਸ ਰਹੂਗੀ 250 ਰੁਪਏ। ਇਹਦੀ ਕੱਟ ਰਹਿਣ ਵਾਲੀ ਹੈ 4.25 ਤੋਂ ਲੈ ਕੇ 4.5 ਤੱਕ ਦੀ ਇਹਦੀ ਕੱਟ ਰਹੂਗੀ ਜੀ। ਦੇਖੋ, ਇਹ ਨਹੀਂ ਪਤਾ 4.75 ਤੱਕ ਹੋਵੇ ਕੱਟ, 4.5 ਤੱਕ ਰਹੂਗੀ ਜੀ। ਦੇਖੋ ਜੀ, ਪੂਰਾ ਪੀਸ ਰਹਿਣ ਵਾਲਾ ਸੀਕੁਐਂਸ ਸਿੱਪੀ ਵਰਕ ਦੇ ਨਾਲ, ਸਿਰਫ 250 ਦੇ ਵਿੱਚ ਤੁਹਾਨੂੰ ਪੈਣ ਵਾਲਾ ਸੂਟ। ਬਹੁਤ ਪਿਆਰੇ ਅੱਜ ਵਾਲੇ ਰਹਿਣ ਵਾਲੇ ਆ ਪੀਸ ਤੁਹਾਡੇ ਵਾਸਤੇ। ਇਹ ਵਾਲਾ ਦੇਖੋ ਜੀ, ਇਹ ਬਰਬਰੀ ਦੇ ਵਿੱਚ ਰਹੂਗਾ ਜੀ। ਇਹ ਵੀ ਤੁਹਾਨੂੰ ਪੈਣ ਵਾਲਾ, ਇਹਦੀ ਪ੍ਰਾਈਸ ਰਹੂਗੀ 200 ਰੁਪਏ। ਠੀਕ ਹੈ ਜੀ, ਇਹ ਬਰਬਰੀ ਦੇ ਵਿੱਚ ਪੈਣ ਵਾਲਾ, ਬਿਲਕੁਲ ਪਿਓਰ ਓਰੀਜਨਲ ਵਾਲੀ ਬਰਬਰੀ ਹੈ, ਵੈਲਵਟ ਟੱਚ ਦੇ ਨਾਲ, ਦੇਖ ਸਕਦੇ ਹੋ। ਇਹ ਵੀ ਵੈਲਵਟ ਟੱਚ ਦੇ ਵਿੱਚ ਰਹੂਗਾ ਜੀ। ਸਟੱਫ ਦੇਖੋ, ਬਹੁਤ ਹੀ ਫਾਈਨ ਰਹਿਣ ਵਾਲਾ। ਸਿਰਫ ਇਹ ਪੀਸ ਪਊਗਾ ਤੁਹਾਨੂੰ 200 ਰੁਪਏ ਦੇ ਵਿੱਚ। ਅੱਜ ਦੇ ਪੀਸ ਰਹਿਣਗੇ ਬੜੇ ਪਿਆਰੇ ਜੀ। ਇਹ ਵਾਲਾ ਚੈੱਕ ਕਰੋ ਜੀ, ਕਲਰ ਦੇਖੋ, ਬਹੁਤ ਹੀ ਪਿਆਰਾ ਜਿਹਾ ਗ੍ਰੀਨ ਜਾਂ ਨਿਊ ਜਿਹਾ ਕਲਰ ਹੈ ਜੀ। ਨਾ ਇਹਨੂੰ ਅਸੀਂ ਗ੍ਰੀਨ ਕਹਿ ਸਕਦੇ, ਨਾ ਇਹਨੂੰ ਬੋਟਲ ਗ੍ਰੀਨ ਕਹਿ ਸਕਦੇ ਹਾਂ, ਬੜਾ ਮਿਕਸ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ। ਸਟੱਫ ਚੈੱਕ ਕਰੋ, ਇਹ ਵੀ ਬੜਾ ਪਿਆਰਾ ਜਿਹਾ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ, ਜਿੰਮੀ ਚੂ ਦੇ ਵਿੱਚ ਬੜਾ ਸੋਹਣਾ ਸੌਫਟ ਜਿਹਾ ਸਟੱਫ ਰਹੂਗਾ, ਬਿਲਕੁਲ ਪਿਓਰ ਦੇ ਵਿੱਚ। ਸਿਰਫ ਇਹਦੀ ਪ੍ਰਾਈਸ ਰਹੂਗੀ 200 ਰੁਪਏ।
ਠੀਕ ਹੈ ਜੀ। ਇਹਦੇ ਵਿੱਚ ਅੱਗੋਂ ਇੱਕ ਆ ਗਿਆ ਵਾਈਨ ਦੇ ਵਿੱਚ, ਚੈੱਕ ਕਰੋ, ਵਾਈਨ ਦੇ ਵਿੱਚ ਆ ਗਿਆ ਜੀ, ਸੀਕਨ ਸਿੱਪੀ ਵਰਕ ਇਹਦੇ ਉੱਪਰ ਵੀ ਪੂਰੇ ਸੂਟ ਉੱਪਰ। ਇਹਦੀ ਕੱਟ ਵੀ 4.25 ਤੋਂ ਲੈ ਕੇ 4.5 ਤੱਕ ਰਹਿਣ ਵਾਲੀ ਜਾਂ 4 ਤੱਕ ਕੱਟ ਰਹਿਣ ਵਾਲੀ ਹੈ। ਦੇਖੋ ਜੀ, ਬਹੁਤ ਪਿਆਰਾ ਪੀਸ ਬਣਨ ਵਾਲਾ। ਇਹਦਾ ਲਹਿੰਗਾ ਰੈਡੀ ਕਰ ਲਓ ਜੀ, ਇਦਾਂ ਬੜਾ ਪਿਆਰਾ ਜਿਹਾ ਪੀਸ ਬਣਨਾ ਜੇ ਤੁਸੀਂ ਕੋਈ ਲਹਿੰਗਾ ਰੈਡੀ ਕਰ ਲਿਆ ਤਾਂ। ਦੇਖੋ, ਬਹੁਤ ਪਿਆਰਾ ਪੀਸ ਹੈ, ਸਿੱਪਿੰਗ ਵਰਕ, 250 ਦਾ ਪੀਸ ਰਹੂਗਾ ਜੀ ਇਹ ਵੀ। ਇਹ ਵਾਲਾ ਵੈਲਵਟ ਟੱਚ ਦੇ ਵਿੱਚ ਰਹਿਣ ਵਾਲਾ ਜੀ। ਦੇਖੋ ਜੀ, ਵੈਲਵਟ ਟੱਚ ਦੇ ਵਿੱਚ ਰਹੂਗਾ, ਪੀਚ ਕਲਰ ਦੇ ਵਿੱਚ, ਸਿਰਫ 200 ਰੁਪਏ ਦੇ ਵਿੱਚ ਪੀਸ ਰਹਿਣ ਵਾਲਾ। ਸ਼ਿਪਿੰਗ ਜੀ ਅਲੱਗ ਤੋਂ ਰਹਿਣ ਵਾਲੀ ਹੈ। ਇਹ ਵਾਲਾ ਦੇਖੋ ਜੀ, ਇਹ ਵੀ ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਸੈਲਫ ਦੇ ਵਿੱਚ ਬਣਿਆ ਹੋਇਆ ਸ਼ਰਟ ਹੈ ਜੀ। ਦੇਖੋ ਜੀ, ਸੈਲਫ ਦੇ ਵਿੱਚ ਰਹੂਗਾ ਜੀ ਇਹ ਵਾਲਾ ਸੂਟ, ਬਹੁਤ ਪਿਆਰਾ ਪੀਸ ਹੈ। ਇਹਦੀ ਵੀ ਪ੍ਰਾਈਸ 250 ਰੁਪਏ ਰਹਿਣ ਵਾਲੀ ਹੈ ਜੀ। ਸ਼ਿਮਰ ਸੈਲਫ ਦੇ ਵਿੱਚ ਰਹਿਣ ਵਾਲਾ, ਬਿਲਕੁਲ ਸੌਫਟ ਹੈ ਜੀ। 250 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਨਿਊ ਜਿਹਾ ਸਟੱਫ ਰਹਿਣ ਵਾਲਾ। ਦੇਖੋ ਜੀ, ਇਹਦੇ ਉੱਪਰ ਵਰਕ ਕਰਵਾਉਂਗੇ, ਬਹੁਤ ਸੋਹਣਾ ਵਰਕ ਹੋਣਾ ਜੀ, ਚੈੱਕ ਕਰੋ। ਤੇ ਕਲਰ ਜੀ ਅਨੀਅਨ ਸ਼ੇਡ ਦੇ ਵਿੱਚ ਰਹਿਣ ਵਾਲਾ ਜੀ। ਦੇਖੋ, ਬਹੁਤ ਪਿਆਰਾ ਕਲਰ ਰਹੂਗਾ। ਪੀਸ ਦੇਖੋ ਜੀ ਕਿੰਨਾ ਪਿਆਰਾ। ਪ੍ਰਾਈਸ ਸਿਰਫ ਰਹੂਗੀ ਇਹਦੀ ਵੀ 250 ਰੁਪਏ। ਇਹ ਵਾਲਾ ਦੇਖੋ ਜੀ, ਚਾਕਲੇਟੀ ਜੀ ਕਲਰ ਦੇ ਵਿੱਚ ਦੋ ਪੀਸ ਮਿਲਣਗੇ ਤੁਹਾਨੂੰ। ਇਹ 2-200 ਰੁਪਏ ਦਾ ਪੀਸ ਰਹਿਣ ਵਾਲਾ। ਇਹਦੀ ਪ੍ਰਾਈਸ ਰਹੂਗੀ 200 ਰੁਪਏ। ਦੋ ਪੀਸ ਤੁਸੀਂ ਲੈ ਸਕਦੇ ਹੋ, ਸੇਮ ਲੈ ਸਕਦੇ ਹੋ ਜੀ ਸਾਡੇ ਕੋਲੋਂ, ਤਿੰਨ ਪੀਸ ਵੀ ਸਾਡੇ ਕੋਲ ਹੈ। ਇਹਦੀ ਪ੍ਰਾਈਸ ਰਹੂਗੀ 200 ਰੁਪਏ। 200 ਰੁਪਏ ਦੇ ਵਿੱਚ ਤੁਹਾਨੂੰ ਇੱਕ ਪੀਸ ਮਿਲਣ ਵਾਲਾ ਜੀ। ਸੇਮ ਦੋ ਪੀਸ ਲੈ ਸਕਦੇ ਹੋ, ਵਰਕ ਕਰਵਾਓ ਜੀ। ਕਲਰ ਦੇਖੋ ਕਿੰਨਾ ਪਿਆਰਾ ਚਾਕਲੇਟ ਜੀ ਕਲਰ, ਬਹੁਤ ਪਿਆਰਾ ਪੀਸ ਰਹਿਣ ਵਾਲਾ ਜੀ। ਇਹ ਵਾਲਾ ਦੇਖੋ ਜੀ, ਵੈਲਵਟ ਟੱਚ ਦੇ ਵਿੱਚ ਰਹੂਗਾ ਜੀ। ਠੀਕ ਹੈ ਜੀ, ਇਹਦੀ ਵੀ ਪ੍ਰਾਈਸ 200 ਰੁਪਏ ਰਹੂਗੀ। ਸਾਡੇ ਕੋਲੇ ਦੋ ਪੀਸ ਸੇਮ ਰਹਿਣ ਵਾਲੇ ਇਹਦੇ ਇਦਾਂ ਦੇ। ਠੀਕ ਹੈ ਜੀ, ਇਹਦੀ ਪ੍ਰਾਈਸ ਰਹੂਗੀ 200 ਰੁਪਏ। ਵੈਲਵਟ ਟੱਚ ਦੇ ਵਿੱਚ ਰਹੂਗਾ ਜੀ। ਕਲਰ ਦੇਖੋ ਜੀ, ਮੋਰ ਪੰਖੀਆ ਜਿਹਾ ਕਲਰ ਹੈ, ਬਹੁਤ ਹੀ ਜ਼ਿਆਦਾ ਪਿਆਰਾ। ਸਿਰਫ 200 ਰੁਪਏ ਦੇ ਵਿੱਚ ਤੁਹਾਨੂੰ ਇਹ ਵਾਲਾ ਪੀਸ ਪੈਣ ਵਾਲਾ ਵੈਲਵਟ ਟੱਚ ਦੇ ਵਿੱਚ। ਬਹੁਤ ਪਿਆਰੇ ਸੂਟ ਰੈਡੀ ਹੁੰਦੇ ਆ ਜੀ ਵੈਲਵਟ ਟੱਚ ਦੇ ਵਿੱਚ। ਇਹ ਵਾਲਾ ਪੀਸ ਦੇਖੋ ਜੀ, ਬੜਾ ਪਿਆਰਾ ਜਿਹਾ ਪੀਸ ਰਹੂਗਾ। ਚੈੱਕ ਕਰੋ ਜੀ, ਨੀਚੇ ਇਹਦਾ ਬਾਰਡਰ ਬਣਿਆ ਹੋਇਆ, ਦੇਖੋ ਬਹੁਤ ਪਿਆਰਾ ਬਾਰਡਰ ਬਣਿਆ ਹੋਇਆ ਇਹਦਾ। ਦੇਖੋ, ਇਹ ਵਾਲਾ ਪੀਸ ਵੀ ਤੁਹਾਨੂੰ 200 ਰੁਪਏ ਦੇ ਵਿੱਚ ਪੈਣ ਵਾਲਾ ਜੀ। ਠੀਕ ਹੈ ਜੀ, ਇਹਦੋਂ ਅੱਗੇ ਫਿਰ ਦੇਖੋ ਵਾਈਨ ਦੇ ਵਿੱਚ, ਇਹ ਵੀ ਸਿਕਨ ਸਿੱਪੀ ਵਰਕ ਹੋਇਆ ਜੀ ਇਹਦੇ ਉੱਪਰ। ਠੀਕ ਹੈ ਜੀ, ਇਹ ਵਾਲਾ ਜਿਹੜਾ ਜਾਰਜੱਟ ਦੇ ਵਿੱਚ ਰਹੂਗਾ, ਬਿਲਕੁਲ ਪਿਓਰ ਵਾਲੀ ਜਾਰਜੱਟ ਹੈ ਜੀ, ਬਿਲਕੁਲ ਪਿਓਰ ਵਾਲੀ ਜਾਰਜੱਟ ਤੇ ਉੱਪਰ ਹੋਇਆ ਗਿਆ ਸੀਕੁਐਂਸ ਸਿੱਪੀ ਵਰਕ। ਦੇਖੋ ਜੀ, ਬਹੁਤ ਪਿਆਰੇ ਪੀਸ ਲੈ ਕੇ ਆਏ ਤੁਹਾਡੇ ਉੱਤੇ, ਸੀਕੁਐਂਸ ਸਿੱਪੀ ਵਰਕ ਹੋਇਆ ਜੀ। ਪ੍ਰਾਈਸ ਰਹੂਗੀ ਸਿਰਫ 250 ਰੁਪਏ। ਇਹ ਵੈਲਵਟ ਟੱਚ ਦੇ ਵਿੱਚ ਰਹੂਗਾ ਜੀ, ਇਹਦੀ ਪ੍ਰਾਈਸ 200 ਰੁਪਏ ਰਹਿਣ ਵਾਲੀ ਹੈ। ਕੱਟ ਇਹਦੀ 3.5 ਮੀਟਰ ਤੱਕ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਪਰ 200 ਰੁਪਏ ਦਾ ਪੀਸ ਪਊਗਾ ਤੁਹਾਨੂੰ ਇਹ। ਇਹ ਵਾਲਾ ਪੀਸ ਦੇਖੋ ਜੀ, ਇਹਦੀ ਕੱਟ ਰਹੂਗੀ 4 ਮੀਟਰ ਤੱਕ। ਇਹ ਵੀ ਤੁਹਾਨੂੰ 200 ਰੁਪਏ ਦਾ ਪੀਸ ਪੈਣ ਵਾਲਾ। ਵੈਲਵਟ ਟੱਚ ਦੇ ਵਿੱਚ ਰਹੂਗਾ, ਬਹੁਤ ਪਿਆਰਾ ਪੀਸ ਹੈ। ਵਾਈਨ, ਠੀਕ ਹੈ, ਬੈਂਗਣੀ ਕਲਰ ਕਹਿ ਸਕਦੇ ਹਾਂ ਅਸੀਂ ਇਹਨੂੰ, ਬੈਂਗਣੀ ਕਲਰ।
ਇਹ ਵਾਲਾ ਦੇਖੋ ਜੀ, ਇਹ ਵੀ ਜਾਰਜੱਟ ਦੇ ਵਿੱਚ ਰਹੂਗਾ ਜੀ। ਜਾਰਜੱਟ ਦੇ ਵਿੱਚ ਰਹਿਣ ਵਾਲੇ ਪੀਸ ਹੈ ਜੀ। ਉੱਪਰ ਸੀਕੁਐਂਸ ਸਿੱਪੀ ਵਰਕ ਹੈ ਜੀ ਇਹਨਾਂ ਦੇ, ਦੇਖ ਸਕਦੇ ਹੋ ਜੀ, ਸਾਰੇ ਪੀਸਾਂ ਦੇ ਉੱਪਰ ਵਰਕ ਹੈ। ਇਹਦੇ ਉੱਪਰ ਤੁਸੀਂ ਹੈਂਡ ਵਰਕ ਕਰਵਾ ਲਓ ਇਹਨਾਂ ਪੀਸਾਂ ਉੱਪਰ, ਵੈਸੇ ਵਰਕ ਕਰਵਾ ਲਓ ਜਾਰਜੱਟ ਦੇ ਸੂਟਾਂ ਉੱਪਰ। ਉੱਪਰ ਵੇਖੋ ਸਿੱਪੀ ਦਾ ਵਰਕ ਹੋਇਆ ਇਹਦੇ ਉੱਪਰ ਹਲਕਾ ਹਲਕਾ। ਤੇ ਪ੍ਰਾਈਸ ਸਿਰਫ ਰਹੂਗਾ ਜੀ ਇਹਨਾਂ ਦੀ 250 ਰੁਪਏ ਪ੍ਰਾਈਸ ਹੈ ਇਹਨਾਂ ਸੂਟਾਂ ਦੀ। ਠੀਕ ਹੈ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਸ਼ਿਮਰ ਦੇ ਵਿੱਚ ਪੀਸ ਰਹਿਣ ਵਾਲਾ, ਸੈਲਫ ਦੇ ਵਿੱਚ ਰਹੂਗਾ ਜੀ। ਇਹ ਵੀ ਸੈਲਫ ਦੇ ਵਿੱਚ ਰਹਿਣ ਵਾਲਾ, ਨਜ਼ਦੀਕ ਤੋਂ ਦੇਖੋ ਜੀ, ਇਹਦੀ ਸੈਲਫ ਦੇ ਵਿੱਚ ਰਹੂਗਾ, ਬਿਲਕੁਲ ਸੌਫਟ ਹੈ। 250 ਰੁਪਏ ਦਾ ਪੀਸ ਹੈ। ਇਹਦੇ ਉੱਪਰ ਵੀ ਵਰਕ ਕਰ ਲਓ ਜੀ, ਹੈਂਡ ਵਰਕ ਕਰ ਲਓ ਜੀ। ਹੈਂਡ ਵਰਕ ਕਰ ਲਓਗੇ, ਬਹੁਤ ਪਿਆਰਾ ਸੂਟ ਬਣ ਜਾਣਾ ਤੁਹਾਡਾ। ਇਹ ਪੀਸ ਚੈੱਕ ਕਰੋ ਜੀ, ਇਹ ਵੀ 200 ਰੁਪਏ ਦੇ ਵਿੱਚ ਪੀਸ ਰਹਿਣ ਵਾਲਾ ਹੈ। ਦੇਖੋ ਜੀ, ਬਹੁਤ ਪਿਆਰਾ ਪੀਸ ਰਹੂਗਾ ਜੀ। ਇਹ ਵੀ ਖੀਨ ਖਾਬ ਦੀਆਂ ਸ਼ਰਟ ਆ ਗਈ ਜੀ, ਪੀਚ ਕਲਰ ਦੇ। ਦੇਖੋ, ਪੀਚ ਕਲਰ ਦੇ ਵਿੱਚ ਦੇਖ ਸਕਦੇ ਹੋ ਤੁਸੀਂ, ਖੀਨ ਖਾਬ ਦੇ ਵਿੱਚ ਰਹੂਗੀ। ਸ਼ਰਟ ਹੈ ਜੀ ਖੀਨ ਖਾਬ ਦੇ ਵਿੱਚ, ਸਿਰਫ 250 ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਬਹੁਤ ਹੀ ਸੋਹਣੀਆਂ ਚੀਜ਼ਾਂ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵਾਲੀਆਂ ਦੇਖੋ ਜੀ, ਇਹ ਵੀ ਸ਼ਰਟਾਂ ਜੀ। ਦੇਖੋ ਜੀ, ਇਹ ਵੀ ਸੈਲਫ ਪ੍ਰਿੰਟ ਵਿੱਚ ਖੀਨ ਖਾਬ ਦੇ ਵਿੱਚ ਸ਼ਰਟ ਰਹਿਣ ਵਾਲੀ ਹੈ। ਚੈੱਕ ਕਰੋ, ਬਹੁਤ ਪਿਆਰਾ ਪ੍ਰਿੰਟ ਰਹਿਣ ਵਾਲਾ। 250 ਰੁਪਏ ਦੇ ਵਿੱਚ ਤੁਹਾਨੂੰ ਸ਼ਰਟ ਮਿਲਣ ਵਾਲੀ ਹੈ ਜੀ। ਇਹ ਵਾਲੀ ਸ਼ਰਟ ਸ਼ਾਇਦ ਜ਼ਿਆਦਾ ਸਟੱਫ ਵੀ ਹੋ ਸਕਦਾ। ਠੀਕ ਹੈ ਜੀ, ਬਹੁਤ ਪਿਆਰਾ ਸਟੱਫ ਹੈ। ਦੇਖੋ ਜੀ, ਖੀਨ ਖਾਬ, ਇਹਦੇ ਉੱਪਰ ਜੇ ਹੈਂਡ ਵਰਕ ਹੋ ਜੇ ਨਾ ਤਾਂ ਉਦੋਂ ਵੀ ਚਾਰ ਚੰਦ ਲੱਗ ਜਾਣ ਜੀ ਇਹ ਵਾਲੇ ਪੀਸ ਨੂੰ। ਦੇਖੋ, ਇਹ ਵਾਲਾ ਪੀਸ ਦੇਖੋ ਜੀ, ਇਹ ਬਰਬਰੀ ਦੇ ਵਿੱਚ ਰਹੂਗਾ, ਦੇਖ ਸਕਦੇ ਹੋ ਤੁਸੀਂ, ਇਹ ਬਰਬਰੀ ਦੇ ਵਿੱਚ ਰਹਿਣ ਵਾਲਾ। ਬਾਕੀ ਉੱਪਰ ਇਹਦੀ ਡਿਜ਼ਾਈਨਿੰਗ ਹੋਈ ਹੈ ਪੂਰੀ ਪੀਸ ਦੇ ਉੱਪਰ। ਦੇਖੋ ਜੀ, ਕਿੰਨਾ ਪਿਆਰਾ ਪੀਸ ਹੈ, ਬਰਬਰੀ ਦੇ ਵਿੱਚ ਰਹੂਗਾ, ਸਿਰਫ 250 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਦੇਖੋ ਜੀ, ਇਹ ਵੀ ਰਹੂਗਾ ਵੈਲਵਟ ਟੱਚ ਦੇ ਵਿੱਚ, ਇਹ 200 ਰੁਪਏ ਦਾ ਪੀਸ ਰਹੂਗਾ। ਠੀਕ ਹੈ ਜੀ, ਇਹਨੂੰ ਤੁਸੀਂ ਇਹਦੇ ਨਾਲ ਮੈਚਿੰਗ ਲੈ ਸਕਦੇ ਹੋ ਸਾਡੇ ਕੋਲ। ਦੇਖੋ, ਆਪਸ ਵਿੱਚ ਇਹਨਾਂ ਨੂੰ ਮੈਚਿੰਗ ਲੈ ਸਕਦੇ ਹੋ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਜਿਹੜਾ ਜੀ, ਇਹ ਤੁਸੀਂ ਇਹਦੇ ਨਾਲ ਮੈਚਿੰਗ ਲੈ ਸਕਦੇ ਹੋ ਜੀ। ਇਹ ਤੁਹਾਨੂੰ 250 ਰੁਪਏ ਦਾ ਪੈਣ ਵਾਲਾ, ਇਹ ਤੁਹਾਨੂੰ 200 ਰੁਪਏ ਦਾ ਪੈਣ ਵਾਲਾ। ਤਾਂ ਤੁਹਾਡਾ ਸੂਟ ਜਿਹੜਾ ਉਹ ਸਾਰਾ ਰੈਡੀ ਹੋ ਗਿਆ ਜੀ 450 ਦੇ ਵਿੱਚ। ਦੇਖੋ ਜੀ, ਸਾਡੇ ਨਾ ਕਲਰ ਵੀਡੀਓ 'ਚ ਭੜਕੀਲਾ ਆ ਰਿਹਾ, ਪਰ ਇਹ ਭੜਕੀਲਾ ਕਲਰ ਨਹੀਂ ਹੈਗਾ, ਡਲ ਹੈ ਜੀ। ਬਹੁਤ ਪਿਆਰੀ ਮੈਚਿੰਗ ਆ, ਪਰ ਵੀਡੀਓ ਵਿੱਚ ਸਹੀ ਨਹੀਂ ਆ ਰਹੀ ਇਹਦੀ ਮੈਚਿੰਗ। ਦੇਖੋ, ਬਹੁਤ ਪਿਆਰੀ ਮੈਚਿੰਗ ਹੈ ਇਹਦੀ, ਐਦਾਂ ਮੈਚਿੰਗ ਲੈ ਸਕਦੇ ਹੋ। ਵੇਖੋ ਜੀ, 450 ਦੇ ਵਿੱਚ ਤੁਹਾਡਾ ਸੂਟ ਬਣ ਗਿਆ, ਇੰਨਾ ਸੋਹਣਾ, ਬਹੁਤ ਪਿਆਰਾ ਜਿਹਾ। ਇਹ ਵਾਲੇ ਪੀਸ ਦੇਖੋ ਜੀ, ਚੈੱਕ ਕਰੋ, ਡਿਜ਼ਾਈਨਰ ਪੀਸ ਰਹੂਗਾ ਜੀ, ਬਹੁਤ ਪਿਆਰਾ ਡਿਜ਼ਾਈਨਰ ਜਿਹਾ ਪੀਸ ਰਹੂਗਾ। ਦੇਖੋ ਜੀ, ਨਾਈਟ ਦੇ ਫੰਕਸ਼ਨ ਦੇ ਲਈ ਤੁਸੀਂ ਇਹਨੂੰ ਰੈਡੀ ਕਰ ਸਕਦੇ ਹੋ, ਬਹੁਤ ਸੋਹਣੀ ਚੀਜ਼ ਬਣਦੀ ਹੈ ਨਾਈਟ ਫੰਕਸ਼ਨ ਦੇ ਲਈ। ਠੀਕ ਹੈ ਜੀ, ਇੱਕ ਇਹ ਵਾਲਾ ਪੀਸ ਰਹੂਗਾ ਜੀ, ਇਹ ਵੀ ਨਾਈਟ ਫੰਕਸ਼ਨ ਵਿੱਚ ਸੈਲਫ ਪ੍ਰਿੰਟ ਦੇ ਵਿੱਚ ਰਹਿਣ ਵਾਲੇ, ਸਿਰਫ 250-250 ਰੁਪਏ ਦੇ ਤੁਹਾਨੂੰ ਪੈਣ ਵਾਲੇ ਇਹ ਵਾਲੇ ਪੀਸ। ਇਹ ਕਰਸ਼ ਦੇ ਵਿੱਚ ਰਹੂਗਾ ਜੀ, ਇਹ ਕਰਸ਼ ਦੇ ਵਿੱਚ ਰਹਿਣ ਵਾਲਾ ਜੀ।
ਇਹ ਕਰਸ਼ ਦੇ ਵਿੱਚ ਰਹੂਗਾ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ, 200 ਰੁਪਏ ਦੇ ਵਿੱਚ ਰਹਿਣ ਵਾਲਾ। ਇਹ ਵੀ ਸੈਲਫ ਦੇ ਵਿੱਚ ਰਹਿਣ ਵਾਲਾ ਜੀ। ਦੇਖੋ, ਚੈੱਕ ਕਰੋ ਜੀ, ਸੈਲਫ ਬਣਿਆ ਹੋਇਆ। ਇਹਦੀ ਬੈਕ, ਇਹ ਵਾਲਾ ਇਹਦਾ ਸਿੱਧਾ ਪਾਸਾ ਜੀ। ਦੇਖੋ, ਇਹ ਸੈਲਫ ਦੇ ਵਿੱਚ ਬਣਿਆ, ਨਜ਼ਦੀਕ ਤੋਂ ਦੇਖੋ ਜੀ ਇਹਦਾ ਪ੍ਰਿੰਟ। ਇਹ 250 ਰੁਪਏ ਦੇ ਵਿੱਚ ਪਊਗਾ ਜੀ। ਠੀਕ ਹੈ ਜੀ। ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਤੁਹਾਨੂੰ ਸਕਰੀਨ ਉੱਪਰ ਨੰਬਰ ਮੈਂਸ਼ਨ ਕੀਤਾ, ਉਸ ਨੰਬਰ ਤੇ ਕਾਲ ਕਰੋ ਜੀ। ਜੇਕਰ ਤੁਸੀਂ ਇਦਾਂ ਦੇ ਸੋਹਣੇ ਸੋਹਣੇ ਪੀਸ ਡਿਜ਼ਾਈਨਰ ਲੈਣੇ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਪ੍ਰੈਸ ਕਰੋ। ਕੱਲ ਫਿਰ ਅਸੀਂ ਫਿਰ ਨਾਲ ਹਾਜ਼ਰ ਹੋਵਾਂਗੇ ਨਵੀਂ ਕਲੈਕਸ਼ਨ ਦੇ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।